ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੁਸੀਂ ਬਿਲਕੁਲ ਸਹੀ ਦੇਖਿਆ, ਤੁਸੀਂ ਹਜ਼ਾਰਾਂ ਦਾ ਚਲਾਨ ਸਿਰਫ ਸੌਆਂ ਦੇ ਵਿੱਚ ਭਰ ਸਕਦੇ ਹੋ। ਕਿਵੇਂ ਭਰ ਸਕਦੇ ਹੋ, ਲੜੀਵਾਰ ਸਾਰੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਵੀਡੀਓ ਬਿਲਕੁਲ ਛੋਟੀ ਤੋਂ ਛੋਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਡੀ ਸਮਝ ਸਾਰੀ ਗੱਲ ਆ ਜਾਏ। ਤੁਸੀਂ ਕਰਨਾ ਕੀ ਆ? ਸਭ ਤੋਂ ਪਹਿਲਾਂ ਜੇਕਰ ਤੁਹਾਡਾ ਕਦੇ ਵੀ ਜ਼ਿੰਦਗੀ ਦੇ ਵਿੱਚ ਚਲਾਨ ਹੁੰਦਾ ਜਾਂ ਹੋਇਆਗਾ, ਤੁਸੀਂ ਕੋਰਟ ਦੇ ਵਿੱਚ ਜਾਣਾ। ਸਭ ਤੋਂ ਪਹਿਲਾਂ ਦੱਸ ਦਈਏ ਵੀ ਹਰ ਸਟੇਟ ਦੇ ਵਿੱਚ ਨੈਸ਼ਨਲ ਅਦਾਲਤ ਲੱਗਦੀਆਂ ਨੇ ਸਾਲ ਦੇ ਵਿੱਚ ਚਾਰ ਵਾਰੀ ਦੋਸਤੋ, ਚਾਰ ਵਾਰੀ ਨੈਸ਼ਨਲ ਅਦਾਲਤਾਂ ਲੱਗਦੀਆਂ ਨੇ। ਜਿੱਥੇ ਵੀ ਤੁਹਾਨੂੰ ਡਿਸਟ੍ਰਿਕਟ ਲੈਵਲ ਤੇ ਕੋਈ ਵੀ ਕੋਰਟ ਪੈਂਦਾ, ਉੱਥੇ ਅਦਾਲਤ ਲੱਗਦੀ ਹੈ। ਤੁਸੀਂ ਕਰਨਾ ਕੀ ਆ? ਕੋਰਟ ਦੇ ਵਿੱਚ ਜਾਣਾ ਤੇ ਐਪਲੀਕੇਸ਼ਨ ਦੇਣੀ ਆ। ਯਾਨੀ ਕਿ ਕਹਿ ਦਈਏ ਵੀ ਇਸ ਵਾਰੀ ਦੋ ਹਜ਼ਾਰ ਚੌਵੀ ਦੇ ਵਿੱਚ ਚਾਰ ਅਦਾਲਤਾਂ ਲੱਗਣੀਆਂ ਇਸ ਵਾਰੀ, ਨੌਂ ਤਰੀਕ ਨੂੰ ਤੀਜੇ ਮਹੀਨੇ ਨੂੰ ਤੇ ਗਿਆਰਾਂ ਤਰੀਕ ਨੂੰ, ਗਿਆਰਾਂ ਤਰੀਕ ਪੰਜਵੇਂ ਮਹੀਨੇ ਦੋ ਹਜ਼ਾਰ ਚੌਵੀ ਤੇ ਚੌਦਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਤੇ ਚੌਦਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਚਾਰ ਅਦਾਲਤਾਂ ਲੱਗਣੀਆਂ ਨੇ। ਨੋਟ ਰੱਖਿਓ, ਇਹ ਗੱਲ ਸਾਂਝੀ ਕਰੋ, ਸ਼ੇਅਰ ਕਰਿਓ ਸਭ ਨਾਲ। ਤੁਸੀਂ ਕਰਨਾ ਕੀ ਆ? ਜਿਵੇਂ ਕਹਿ ਦਈਏ ਵੀ ਤੀਜੇ ਮਹੀਨੇ ਦੀ ਨੌਂ ਤਰੀਕ ਆ ਜਾਂ ਪੰਜਵੇਂ ਮਹੀਨੇ ਦੀ ਗਿਆਰਾਂ ਤਰੀਕ ਤੋਂ ਪਹਿਲਾਂ ਪੰਜ ਸੱਤ ਦਿਨ ਪਹਿਲਾਂ ਤੁਸੀਂ ਐਪਲੀਕੇਸ਼ਨ ਦੇਣੀ ਹੈ ਕੋਰਟ ਦੇ ਵਿੱਚ, ਜਿੱਥੇ ਕੋਰਟ ਲੱਗਦਾ ਤੁਹਾਡੇ ਡਿਸਟ੍ਰਿਕਟ 'ਚ, ਵੀ ਸਾਡਾ ਕੋਈ ਵੀ ਚਲਾਨ ਹੋਇਆ, ਚਲਾਨ ਦੀ ਕਾਪੀ ਤੇ ਤੁਹਾਡੀ ਆਪਣੀ ਜੋ ਜੋ ਵੀ ਡਾਕੂਮੈਂਟ ਚੈਂਬਰ ਦੇ ਵਿੱਚ ਤਕਰੀਬਨ ਹੁੰਦੇ ਆ, ਜਿਹੜੇ ਵਕੀਲ ਵਗੈਰਾ ਹੁੰਦੇ ਆ ਆਪਣਾ ਨਾ, ਉਹ ਤੁਹਾਨੂੰ ਗਾਈਡ ਕਰ ਦੇਣਗੇ, ਉੱਥੇ ਜਾਇਓ, ਹੋ ਜਾਂਦਾ ਹੁੰਦਾ, ਕੋਈ ਬਾਹਲੀ ਵੱਡੀ ਗੱਲਬਾਤ ਨਹੀਂ ਹੁੰਦੀ ਦੋਸਤੋ, ਤੇ ਉਹ ਤੁਹਾਨੂੰ ਦੱਸ ਦੇਣਗੇ। ਜਿਵੇਂ ਹੁਣ ਪੰਜਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਲੋਕ ਲੋਕ ਅਦਾਲਤ ਲੱਗਣੀ ਹੈ ਮੰਨ ਕੇ ਚੱਲੋ, ਤੁਸੀਂ ਐਪਲੀਕੇਸ਼ਨ ਲਾਉਣੀ ਆ, ਡਾਕੂਮੈਂਟ ਲਾਉਣੇ ਆ ਆਪਦੇ, ਤੇ ਤਰੀਕ ਤੋਂ ਪਹਿਲਾਂ ਨੋਟ ਰੱਖਿਓ, ਪੰਜ ਚਾਰ ਦਿਨ ਪਹਿਲਾਂ ਨੋਟ ਰੱਖਿਓ, ਪੰਜ ਚਾਰ ਦਿਨ ਪਹਿਲਾਂ ਇਹ ਐਪਲੀਕੇਸ਼ਨ ਲਾਉਣੀ ਆ। ਆਉਣ ਜਿਹੜੀ ਡੇਟ ਆਊ ਉਸ ਡੇਟ ਤੇ ਤਕਰੀਬਨ ਦਸ ਵਜੇ ਤੁਸੀਂ ਉੱਥੇ ਪਹੁੰਚਣੇ ਚਾਹੀਦੇ ਹੋ। ਤੁਹਾਡਾ ਜਿਹੜਾ ਹਜ਼ਾਰਾਂ ਦਾ ਚਲਾਨ ਆ ਨਾ, ਸਿਰਫ ਸੌਆਂ ਦੇ ਵਿੱਚ ਨਿਬੜ ਜੂ, ਗਰੰਟੀ ਆ, ਪ੍ਰੂਫ ਬੈਠੇ ਆ, ਮੈਂ ਪ੍ਰੂਫ ਕਰਦਾ ਰਹਿੰਦਾ, ਇਹ ਪ੍ਰੂਫ ਹੋਇਆ ਬਹੁਤ ਵਾਰੀ ਮੇਰੇ ਨਾਲ ਵੀ। ਤੇ ਬਾਕੀ ਤੁਸੀਂ ਇਹ ਸਕਰੀਨ ਤੇ ਦੇਖ ਰਹੇ ਹੋ, ਡੇਟਾਂ ਆ ਰਹੀਆਂ। ਦੋ ਉੱਨੀ ਸੌ ਸਤਾਸੀ ਦਾ ਐਕਟ ਹੈ ਦੋਸਤੋ ਉਹ, ਜਿਹੜਾ ਦੋ ਹਜ਼ਾਰ ਨੌਂ ਦੇ ਵਿੱਚ ਲਾਗੂ ਕੀਤਾ ਗਿਆ। ਸਭ ਤੋਂ ਵੱਧ ਕੇਸ ਜਿਹੜੇ ਨਿਪਟਾਰੇ ਗਏ ਨੇਗੇ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਦੇ ਵਿੱਚ ਨਿਪਟਾਰੇ ਗਏ ਨੇ। ਬਾਕੀ ਤੁਸੀਂ ਐਪਲੀਕੇਸ਼ਨ ਦੇਖ ਰਹੇ ਹੋ, ਬਾਹਲੀ ਵੱਡੀ ਵੀਡੀਓ ਹੋ ਜੂਗੀ ਜੇਕਰ ਮੈਂ ਸਾਰਾ ਕੁਝ ਦੱਸਣ ਲੱਗ ਗਿਆ ਹਨਾ। ਹਾਂ, ਇੱਕ ਗੱਲ ਜ਼ਰੂਰ ਹੋਰ ਨੋਟ ਕਰ ਲਿਓ, ਕਈ ਭਰਾਵਾਂ ਦੇ ਆਰਟੀਓ ਦਫ਼ਤਰ ਦੇ ਚਲਾਨ ਹੁੰਦੇ ਨੇਗੇ, ਉਹ ਕਿਵੇਂ ਕਰਨ? ਆਰਟੀ ਉਸੇ ਕੋਰਟ ਚੋਂ ਪੰਜ ਸੱਤ ਦਿਨ ਪਹਿਲਾਂ, ਡੇਟ ਤੋਂ ਪੰਜ ਸੱਤ ਦਿਨ ਪਹਿਲਾਂ ਤਕਰੀਬਨ ਐਪਲੀਕੇਸ਼ਨ ਲਿਖਾਉਣੀ ਹੈ ਚੈਂਬਰ ਦੇ ਵਿੱਚ। ਜਿਹੜੇ ਵੀ ਵਕੀਲ ਸਾਹਿਬਾਨ ਬੈਠੇ ਹੁੰਦੇ ਨੇ ਉਹਨਾਂ ਤੋਂ ਐਪਲੀਕੇਸ਼ਨ ਲਿਖਵਾਇਓ ਕਿ ਵੀ ਸਾਡਾ ਚਲਾਨ ਫਲਾਨੀ ਤਰੀਕ ਨੂੰ ਹੋਇਆ ਹੈਗਾ, ਇਸ ਬੇਸ ਤੇ ਹੋਇਆ ਵੀ ਆਹ ਕੁਝ ਸਾਡਾ ਜ਼ਬਤ ਕੀਤਾ ਗਿਆ ਹੈਗਾ ਤੇ ਅਸੀਂ ਕੋਰਟ ਦੇ ਵਿੱਚ ਜੋ ਇੰਨੀ ਡੇਟ ਨੂੰ ਨੈਸ਼ਨਲ ਅਦਾਲਤ ਲੱਗਣ ਲੱਗਣ ਵਾਲੀ ਆ, ਉਸ ਦੇ ਵਿੱਚ ਆਪਣਾ ਚਲਾਨ ਭੁਗਤਾਉਣਾ ਚਾਹੁੰਦੇ ਆ, ਤਾਂ ਤੁਹਾਡਾ ਚਲਾਨ ਆਰਟੀਓ ਦਫ਼ਤਰ, ਉਹੀ ਐਪਲੀਕੇਸ਼ਨ ਆਰਟੀਓ ਦਫ਼ਤਰ ਦੇਣੀ ਪਊ। ਆਰਟੀਓ ਦਫ਼ਤਰ ਦਫ਼ਤਰ ਨੂੰ ਤੁਹਾਡਾ ਚਲਾਨ ਜੋ ਵੀ ਤੁਹਾਡਾ ਕੀਤਾ ਗਿਆ ਸੀਗਾ, ਉਸ ਡੇਟ ਨੂੰ ਸੌ ਪਰਸੈਂਟ ਪਹੁੰਚਾਉਣ ਦੀ ਜ਼ਿੰਮੇਵਾਰੀ ਹੋਊ ਕੋਰਟ ਦੀ, ਲਿਆਉਣ ਦੀ ਉੱਥੇ ਜ਼ਿੰਮੇਵਾਰੀ ਹੋਊਗੀ ਕੋਰਟ ਦੇ ਵਿੱਚ, ਤਾਂ ਕਿ ਤੁਸੀਂ ਆਪਦਾ ਕੇਸ ਜਿਹੜਾ ਸੁਲਝਾ ਸਕੋ। ਲੋਕ ਅਦਾਲਤਾਂ ਇਸ ਵਾਸਤੇ ਹੁੰਦੀਆਂ ਦੋਸਤੋ, ਨੋਟ ਕਰ ਲਿਓ ਇਹ ਗੱਲ। ਐਪਲੀਕੇਸ਼ਨ ਲਿਖਾਉਣੀ ਆ ਤੁਸੀਂ, ਜਿੱਥੋਂ ਮਰਜ਼ੀ ਲਿਖਾ ਲਓ ਵੈਸੇ ਤਾਂ, ਜੇ ਤੁਸੀਂ ਆਪ ਪੜ੍ਹੇ ਲਿਖੇ ਹੋ, ਐਜੂਕੇਟਡ ਹੋ ਨਾ, ਲਿਖ ਸਕਦੇ ਹੋ। ਸਿੰਪਲ ਕਾਗਜ਼ ਤੇ ਵੀ ਲਿਖ ਸਕਦੇ ਹੋ ਵੀ ਸਾਡਾ ਇਸ ਤਰੀਕ ਨੂੰ ਚਲਾਨ ਹੋਇਆ, ਵੀ ਆਹ ਕੁਛ ਸਾਡਾ ਜ਼ਬਤ ਕੀਤਾ ਗਿਆ, ਇਸ ਬੇਸ ਤੇ ਸਾਡਾ ਚਲਾਨ ਹੋਇਆ ਜੀ, ਇਹ ਨਾਮ ਸੀ, ਅਸੀਂ ਆਪਣਾ ਚਲਾਨ ਭਰਨਾ ਚਾਹੁੰਦੇ ਹਾਂ। ਜਿਹੜਾ ਵੀ ਸਾਡਾ ਕਾਪੀ ਜਾਂ ਕੋਈ ਹੋਰ ਵੀ ਜਿਹੜਾ ਡਾਕੂਮੈਂਟ ਆਪਣੇ ਤੋਂ ਲਿਆ ਗਿਆ ਸੀਗਾ, ਉਹ ਸਾਡਾ ਲੋਕ ਅਦਾਲਤ ਦੇ ਵਿੱਚ ਲਿਆਂਦਾ ਜਾਵੇ। ਤਾਂ ਜਿੱਦਣ ਲੋਕ ਅਦਾਲਤ ਲੱਗਣੀ ਆ, ਉਹ ਡਾਕੂਮੈਂਟ ਆਪਣਾ, ਜਿਵੇਂ ਕਦੀ ਜਾਂ ਆਰ ਸੀ ਵਗੈਰਾ ਜਾਂ ਲਾਇਸੈਂਸ ਜਿਹੜਾ ਵੀ ਆਪਣੇ ਤੋਂ ਜ਼ਬਤ ਕੀਤਾ ਗਿਆ ਸੀ ਮੌਕੇ ਤੇ ਜਾਂ ਕੀਤਾ ਜਾਊ, ਕਦੇ ਵੀ ਚਲਾਨ ਹੁੰਦਾ ਤੁਹਾਡਾ, ਨੋਟ ਰੱਖਣ ਵਾਲੀਆਂ ਗੱਲਾਂ ਨੇ, ਤੇ ਉਹ ਕੋਰਟ ਦੇ ਵਿੱਚ ਨੈਸ਼ਨਲ ਅਦਾਲਤ ਵਾਲੇ ਦਿਨ ਲਿਆਂਦਾ ਜਾਊਗਾ। ਜ਼ਿੰਮੇਵਾਰੀ ਹੁੰਦੀ ਹੈ ਕੋਰਟ ਦੀ। ਬਹੁਤੇ ਭਰਾਵਾਂ ਨੂੰ ਇਹ ਗੱਲ ਨਹੀਂ ਪਤਾ ਹੋਣੀ ਵੀ ਆਰਟੀਓ ਦਫ਼ਤਰ ਵਾਲੇ ਚਲਾਨ ਵੀ ਕੋਰਟ ਦੇ ਵਿੱਚ ਭੁਗਤਾਨ ਕੀਤੇ ਜਾ ਸਕਦੇ ਨੇ। ਇਸ ਵਾਰੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਦੋਸਤੋ, ਨੈਸ਼ਨਲ ਅਦਾਲਤ ਚਾਰ ਵਾਰੀ, ਹਰ ਸਾਲ ਚਾਰ ਵਾਰੀ ਲੱਗਦੀ ਹੈ ਜੀ। ਨੋਟ ਕਰ ਲਿਓ, ਵੀਡੀਓ ਜ਼ਰੂਰ ਸਾਂਝੀ ਸ਼ੇਅਰ ਕਰਿਓ, ਪੇਜ ਤੇ ਨਵੇਂ ਹੋ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਬਹੁਤ ਛੇਤੀ ਪਹੁੰਚ ਸਕਣ। ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਜ਼ਿਆਦਾ ਪਾਵਾਂਗੇ ਤਾਂ ਕਿ ਤੁਹਾਡੀ ਸਮਝ ਦੇ ਵਿੱਚ ਰਹਿਣ। ਜਿਉਂਦੇ ਵਸਦੇ ਰਹੋ, ਬਹੁਤ ਛੇਤੀ ਲੈ ਕੇ ਪਹੁੰਚਦੇ ਹਾਂ ਜੀ।